ਆਉਣ ਵਾਲੇ ਦਿਨਾਂ ਵਿੱਚ Ludhiana ਸ਼ਹਿਰ ਨੂੰ 100 ਨਵੀਆਂ ਈ ਬੱਸਾਂ ਮਿਲਣ ਜਾ ਰਹੀਆਂ ਨੇ। ਪ੍ਰਧਾਨ ਮੰਤਰੀ ਈ ਬੱਸ ਸੇਵਾ ਯੋਜਨਾ ਤਹਿਤ 100 ਮਿੰਨੀ ਈ ਬੱਸਾਂ ਉਪਲਬਧ ਹੋਣਗੀਆਂ। ਇਹਨਾਂ ਬੱਸਾਂ ਲਈ ਚਾਰਜਿੰਗ ਸਟੇਸ਼ਨ ਚੀਮਾ ਚੌਂਕ ਦੀ ਘੋੜਾ ਕਲੋਨੀ ਅਤੇ ਹੰਬੜਾ ਰੋਡ ਤੇ ਬਣਾਏ ਜਾਣਗੇ। ਇਸ ਸੰਬੰਧ ਵਿੱਚ ਆਵਾਸ ਅਤੇ ਸ਼ਹਿਰੀ ਮਾਮਲਿਆਂ ਦੇ ਮੰਤਰਾਲੇ ਦੀ ਇੱਕ ਟੀਮ ਐਤਵਾਰ ਨੂੰ ਮੁਆਇਨਾ ਕਰਨ ਲਈ ਪਹੁੰਚੀ। ਟੀਮ ਮੈਂਬਰਾਂ ਨੇ ਜ਼ੋਨ ਡੀ ਵਿੱਚ ਦੇਰ ਸ਼ਾਮ ਤੱਕ ਨਿਗਮ ਅਧਿਕਾਰੀਆਂ ਨਾਲ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਟੀਮ ਮੈਂਬਰਾਂ ਨੇ ਫੀਲਡ ਵਿੱਚ ਜਾ ਕੇ ਸੜਕਾਂ ਦਾ ਮੁਆਇਨਾ ਵੀ ਕੀਤਾ। ਟੀਮ ਦੀ ਅਗਵਾਈ ਰਾਮ ਪੌਣੀਕਰ ਨੇ ਕੀਤੀ ਅਤੇ ਟਰਾਂਸਪੋਰਟ ਯੋਜਨਾਕਾਰ ਪੁਸ਼ਪਿੰਦਰ ਪੰਡਤ ਅਤੇ ਸ਼ਹਿਰੀ ਯੋਜਨਾਕਾਰ ਏਕਤਾ ਕਪੂਰ ਦੀ ਟੀਮ ਵੀ ਸ਼ਾਮਲ ਸੀ। ਟੀਮ ਨੇ ਨਗਰ ਨਿਗਮ ਦੇ ਇੰਜੀਨੀਅਰ ਸੰਜੇ ਕੰਵਰ, ਕਾਰਜਕਾਰੀ ਇੰਜੀਨੀਅਰ ਮਨਜਿੰਦਰ ਸਿੰਘ, ਸੁਪਰਡੈਂਟ ਓਪੀ ਕਪੂਰ ਨਾਲ ਗੱਲ ਕਰਕੇ ਸ਼ਹਿਰੀ ਆਬਾਦੀ ਦਾ ਜਾਇਜ਼ਾ ਲਿਆ। ਮੀਟਿੰਗ ਵਿੱਚ ਰੋਡਵੇ ਵਿਭਾਗ, ਖੇਤਰੀ ਟਰਾਂਸਪੋਰਟ ਅਥਾਰਟੀ ਦੇ ਅਧਿਕਾਰੀ ਵੀ ਹਾਜ਼ਰ ਸਨ। ਬਿਜਲੀ ਲਾਈਨਾਂ ਵਿਛਾਉਣ ਅਤੇ ਚਾਰਜਿੰਗ ਸਟੇਸ਼ਨਾਂ ਦੀ ਸਥਾਪਨਾ ਸਮੇਤ ਬੱਸ ਡਿਪੂਆਂ ਦੀ ਸਥਾਪਨਾ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ। ਈ ਬੱਸਾਂ ਦੇ ਪ੍ਰਸਤਾਵਿਤ ਰੂਟਾਂ ਬਾਰੇ ਵੀ ਚਰਚਾ ਕੀਤੀ ਗਈ। ਇੰਜੀਨੀਅਰ ਸੰਜੇ ਕੰਵਰ ਨੇ ਦੱਸਿਆ ਕਿ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਦੇ ਹੁਕਮਾਂ ਤੇ ਕਾਰਵਾਈ ਕਰਦੇ ਹੋਏ ਸ਼ਹਿਰ 'ਚ ਦੋ ਈ ਬੱਸ ਡਿਪੂ ਸਥਾਪਿਤ ਕੀਤੇ ਜਾਣਗੇ, ਜਿਨ੍ਹਾਂ 'ਚੋਂ ਇੱਕ ਘੋੜਾ ਫੈਕਟਰੀ ਨੇੜੇ ਚੀਮਾ ਚੌਂਕ ਅਤੇ ਇੱਕ ਹੰਬੜਾ ਰੋਡ ਅਤੇ ਸਿਟੀ ਦੀ ਜਗ੍ਹਾ ਤੇ ਬੱਸ ਡਿਪੂ ਬਣਾਇਆ ਜਾਵੇਗਾ। ਟੀਮ ਨੇ ਐਤਵਾਰ ਨੂੰ ਇਹਨਾਂ ਦੋਵਾਂ ਥਾਵਾਂ ਦਾ ਦੌਰਾ ਵੀ ਕੀਤਾ। ਕੁਝ ਰੂਟਾਂ ਦੀ ਹੁਣੇ ਜਾਂਚ ਕੀਤੀ ਗਈ ਹੈ। ਟੀਮ ਨੇ ਉਹਨਾਂ ਰੂਟਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ, ਜਿਨ੍ਹਾਂ ਤੇ ਸਿਟੀ ਬੱਸਾਂ ਸੇਵਾ ਪਹਿਲਾਂ ਤੋਂ ਚੱਲ ਰਹੀ ਹੈ।